ਤੇ ਜੋ ਸਾਥੀ ਸਿੰਘ ਨੇ, ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਸਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨੋਮੀਨੇਸ਼ਨ ਦਾ ਸਾਰਾ ਪ੍ਰੋਸੈਸ ਹੈ, ਉਹ ਮੁਕੰਮਲ ਕਰ ਲਿਆ ਹੈ। ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੇ ਹਾਂ ਤੇ ਜੋ ਸਾਥੀ ਸਿੰਘ ਨੇ, ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਸਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨੋਮੀਨੇਸ਼ਨ ਦਾ ਸਾਰਾ ਪ੍ਰੋਸੈਸ ਹੈ, ਉਹ ਮੁਕੰਮਲ ਕਰ ਲਿਆ ਹੈ। ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੇ ਹਾਂ ਤੇ ਜੋ ਸਾਥੀ ਸਿੰਘ ਨੇ, ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਸਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨੋਮੀਨੇਸ਼ਨ ਦਾ ਸਾਰਾ ਪ੍ਰੋਸੈਸ ਹੈ, ਉਹ ਮੁਕੰਮਲ ਕਰ ਲਿਆ ਹੈ। ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੇ ਹਾਂ ਤੇ ਜੋ ਸਾਥੀ ਸਿੰਘ ਨੇ, ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਸਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਜੋ ਡੇਲੀ ਬੇਸਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਨਾਲ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਮੁਲਾਕਾਤਾਂ ਕਰਕੇ ਜੋ ਨੋਮੀਨੇਸ਼ਨ ਦਾ ਸਾਰਾ ਪ੍ਰੋਸੈਸ ਹੈ, ਉਹ ਮੁਕੰਮਲ ਕਰ ਲਿਆ ਹੈ। ਤੇ ਅੱਜ 11 ਮਈ 2024 ਨੂੰ ਜੋ ਪੰਜਾਬ ਵਾਪਸੀ ਕਰਨ ਲੱਗੇ ਹਾਂ ਤੇ ਜੋ ਸਾਥੀ ਸਿੰਘ ਨੇ, ਉਹ ਵੀ ਸਾਰੇ ਚੜ੍ਹਦੀ ਕਲਾ ਵਿੱਚ ਨੇ। ਤੇ ਸਮੁੱਚੀ ਕੌਮ ਨੂੰ ਇਹੋ ਬੇਨਤੀ ਹੈ ਵੀ ਹੁਣ ਵੱਧ ਤੋਂ ਵੱਧ ਵੋਟਾਂ ਪਾ ਕੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਤੂ ਕਰਾਰ ਕੀਤਾ ਜਾਵੇ। ਇਹੋ ਮੇਰੀਆਂ ਬੇਨਤੀਆਂ ਨੇ।